ਕਬੀਰ ਸਾਹਿਬ ਜੀ ਦੇ ਬੜੇ ਪਿਆਰੇ ਬਚਨ ਨੇ, ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ, ਜੋ ਕੀਨੇ ਸੋ ਲਾਭ। ਸਤ ਸੰਗਤ ਦੀ ਮਹਾਨਤਾ ਦਾ ਕਬੀਰ ਸਾਹਿਬ ਜੀ ਜ਼ਿਕਰ ਕਰਦੇ। ਕਹਿੰਦੇ, ਭਲੇ ਪੁਰਸ਼ਾਂ ਦੀ ਸੰਗਤ ਦੇ ਵਿੱਚ ਪੂਰੇ ਦਿਨ ਦੇ ਵਿੱਚੋਂ ਇੱਕ ਘੜੀ ਕੱਢ ਕੇ ਸੰਗਤ ਵਿੱਚ ਬੈਠ ਜਾਈਏ ਤੇ ਜੀਵਨ ਸਫਲ ਹੋ ਜਾਂਦਾ ਹੈ, ਦਿਨ ਜਿਹੜਾ ਹੈ ਉਹ ਸਫਲ ਹੋ ਜਾਂਦਾ ਹੈ। ਤੇ ਕਬੀਰ ਸਾਹਿਬ ਕਹਿੰਦੇ, ਜੇ ਇੱਕ ਘੜੀ ਸਮਾਂ ਨਾ ਹੋਵੇ, ਰੁਝੇਵੇਂ ਬੜੇ ਨੇ। ਤੇ ਕਬੀਰ ਸਾਹਿਬ ਕਹਿੰਦੇ ਨੇ, ਜੇ ਇੱਕ ਘੜੀ ਨਹੀਂ ਬਹਿ ਸਕਦਾ, ਉਂਝ ਵਿਦਵਾਨ ਕਹਿੰਦੇ ਨੇ ਕਿ 24 ਕੁ ਮਿੰਟ ਦੀ ਇੱਕ ਘੜੀ ਹੁੰਦੀ, ਅੱਧੇ ਘੰਟੇ ਤੋਂ ਵੀ 6 ਮਿੰਟ ਘੱਟ ਹੈ, ਭਾਵ ਅੱਧੇ ਘੰਟੇ ਤੋਂ ਵੀ ਥੋੜ੍ਹਾ ਸਮਾਂ ਬਣਦਾ ਹੈ ਇੱਕ ਘੜੀ। ਇੰਨਾ ਕੁ ਸਮਾਂ ਕੱਢ ਕੇ ਦਿਨ ਦੇ ਵਿੱਚੋਂ ਤੇ ਸੰਗਤ ਵਿੱਚ ਬੈਠਣਾ ਚਾਹੀਦਾ ਹੈ, ਚਾਹੇ ਅੰਮ੍ਰਿਤ ਵੇਲੇ, ਸ਼ਾਮ ਵੇਲੇ, ਜਦੋਂ ਵੀ ਵਕਤ ਮਿਲੇ। ਤੇ ਕਬੀਰ ਸਾਹਿਬ ਕਹਿੰਦੇ, ਜੇ ਇੱਕ ਘੜੀ ਨਹੀਂ ਬਹਿ ਸਕਦਾ ਤੇ ਚੱਲ ਇੰਨੀ ਕੁ ਤੇ ਤੇਰੇ ਕੋਲ ਫੁਰਸਤ ਹੋਣੀ ਚਾਹੀਦੀ ਹੈ ਕਿ ਅੱਧੀ ਘੜੀ ਸੰਗਤ ਵਿੱਚ ਬੈਠ ਜਾਇਆ ਕਰ। ਅੱਧੀ ਘੜੀ ਕਹਿ ਲਓ 12 ਕੁ ਮਿੰਟ ਦਾ ਸਮਾਂ। ਕਬੀਰ ਸਾਹਿਬ ਕਹਿੰਦੇ, ਇੰਨਾ ਕੁ ਸਮਾਂ ਤੇ ਤੈਨੂੰ ਰੱਬ ਵਾਸਤੇ ਕੱਢਣਾ ਚਾਹੀਦਾ ਹੈ ਨਾ, ਆਤਮਾ ਦੇ ਭਲੇ ਵਾਸਤੇ ਇੰਨਾ ਕੁ ਟਾਈਮ ਤੇ ਕੱਢਣਾ ਚਾਹੀਦਾ ਹੈ। ਤੇ ਕਬੀਰ ਸਾਹਿਬ ਕਹਿੰਦੇ, ਚੱਲ ਜੇ ਤੂੰ ਇਹ ਵੀ ਕਹਿਣਾ ਕਿ ਮੈਂ 12 ਮਿੰਟ ਵੀ ਨਹੀਂ ਬਹਿ ਸਕਦਾ, ਫਿਰ ਆਧੀ ਹੂੰ ਤੇ ਆਧ, ਕਹਿੰਦੇ ਅੱਧਿਓਂ ਅੱਧੀ ਘੜੀ, 6 ਕੁ ਮਿੰਟ ਦਾ ਟਾਈਮ ਤੇ ਕੱਢਿਆ ਕਰ ਰੱਬ ਦੇ ਵਾਸਤੇ। ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ, ਕਹਿੰਦੇ ਅੱਧਿਓਂ ਅੱਧੀ ਘੜੀ ਕਿਤੇ 6 ਹੀ ਮਿੰਟ ਗੁਰੂ ਕੀ ਸੰਗਤ ਵਿੱਚ ਬੈਠ ਕੇ ਤੇ ਪਰਮੇਸ਼ਰ ਦੀ ਯਾਦ ਵਿੱਚ ਜੁੜ, ਭਲੇ ਪੁਰਸ਼ਾਂ ਦੇ ਨਾਲ ਰੱਬ ਦੀਆਂ ਗੱਲਾਂ ਕਰ। ਕਬੀਰ ਸਾਹਿਬ ਕਹਿੰਦੇ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਹਿੰਦੇ ਗੁਰੂ ਕੀ ਸੰਗਤ, ਭਲੇ ਪੁਰਸ਼ਾਂ ਦੀ ਸੰਗਤ ਵਿੱਚ ਬਹਿ ਕੇ ਜਿਹੜੀ ਉਹਨਾਂ ਦੇ ਨਾਲ ਰੱਬ ਦੀ ਵਿਚਾਰ ਕਰਨੀ ਹੈ, ਇਹਦਾ ਨੁਕਸਾਨ ਕੋਈ ਨਹੀਂ। ਕਬੀਰ ਸਾਹਿਬ ਕਹਿੰਦੇ ਇਹਦਾ ਲਾਭ ਹੀ ਲਾਭ ਹੈ, ਇਹਦਾ ਫਾਇਦਾ ਹੀ ਫਾਇਦਾ ਹੈ। ਇਸ ਕਰਕੇ ਥੋੜ੍ਹੇ ਚੋਂ ਥੋੜ੍ਹਾ ਸਮਾਂ ਕੱਢ ਕੇ ਜ਼ਰੂਰ ਗੁਰੂ ਕੀ ਸੰਗਤ ਵਿੱਚ ਬੈਠ ਕੇ ਲਾਹਾ ਪ੍ਰਾਪਤ ਕਰਨਾ ਚਾਹੀਦਾ ਹੈ, ਆਪਣੇ ਜੀਵਨ ਨੂੰ ਸਫਲ ਕਰਨ ਦਾ।